ਢਕੋਲੀ ਵਿਖੇ ਹੋਏ ਅੰਨ੍ਹੇ ਕਤਲ ਦੀ ਗੁੱਥੀ ਨੂੰ ਢਕੋਲੀ ਪੁਲਿਸ ਨੇ ਚੌਵੀ ਘੰਟਿਆਂ ਦੇ ਅੰਦਰ ਹੀ ਸੁਲਝਾ ਦਿੱਤਾ ਹੈ ਅਤੇ ਕਾਤਲ ਨੂੰ ਫੜ ਕੇ ਸਲਾਖਾਂ ਪਿੱਛੇ ਭੇਜ ਦਿੱਤਾ ਹੈ। ਕਾਤਲ ਪੰਦਰਾਂ ਸਾਲਾਂ ਦਾ ਨਾਬਾਲਿਗ ਨਿਕਲਿਆ। ਡੀਐਸਪੀ ਸਰਕਲ ਜ਼ੀਰਕਪੁਰ ਜਸਪਿੰਦਰ ਸਿੰਘ ਨੇ ਦੱਸਿਆ ਕਿ ਮ੍ਰਿਤਕ ਦੀ ਪਤਨੀ ਸ਼ੀਲਾ ਦੇਵੀ ਨੇ ਦੱਸਿਆ ਕਿ ਐਤਵਾਰ ਨੂੰ ਉਸ ਦਾ ਪਤੀ ਮੁਕੇਸ਼ ਆਪਣੇ ਠੇਕੇਦਾਰ ਨੂੰ ਛੱਡ ਕੇ ਘਰ ਵਾਪਸ ਆ ਰਿਹਾ ਸੀ ਕਿ ਰਸਤੇ ਵਿੱਚ ਉਸ ਦੀ ਨਾਬਾਲਗ ਨਾਲ ਕਿਸੇ ਗੱਲ ਨੂੰ ਲੈ ਕੇ ਬਹਿਸ ਹੋ ਗਈ, ਜਿਸ ਕਾਰਨ ਨਾਬਾਲਗ ਨੇ ਉਸ ਤੇ ਤਲਵਾਰ, ਡੰਡੇ ਅਤੇ ਇੱਟ ਨਾਲ ਵਾਰ ਕਰਕੇ ਮੌਤ ਦੇ ਘਾਟ ਉਤਾਰ ਦਿੱਤਾ ਅਤੇ ਲਾਸ਼ ਨੂੰ ਗੰਦੇ ਨਾਲੇ ਵਿੱਚ ਸੁੱਟ ਦਿੱਤਾ। ਪੁਲਿਸ ਨੇ ਨਾਬਾਲਗ ਨੂੰ ਗ੍ਰਿਫਤਾਰ ਕਰਕੇ ਜੁਵੇਨਲ ਭੇਜ ਦਿੱਤਾ ਹੈ।
ਸਰ, ਕੱਲ੍ਹ ਜਿਹੜਾ ਇੱਕ ਮਰਡਰ ਹੋਇਆ ਸੀ, ਉਹਦੇ ਬਾਰੇ ਜਾਣਕਾਰੀ।
ਹਾਂਜੀ, ਕੱਲ੍ਹ ਸਵੇਰੇ ਸਾਨੂੰ ਤਕਰੀਬਨ ਸੱਤ ਕੁ ਵਜੇ ਇਨਫੋਰਮੇਸ਼ਨ ਆਈ ਸੀ, ਜਿਹੜਾ ਇੱਕ ਬਸੰਤ ਵਿਹਾਰ ਕਲੋਨੀ ਦੇ ਕੋਲ ਹੀ ਇੱਕ ਜਿਹੜਾ ਨਾਲਾ ਜਾਂਦਾ ਜਿਹੜਾ, ਉਹਦੇ ਵਿੱਚ ਇੱਕ ਡੈੱਡ ਬੋਡੀ ਫਲੋਟ ਕਰ ਰਹੀ ਸੀਗੀ। ਉਸ ਦੇ ਸਬੰਧ ਦੇ ਵਿੱਚ ਜਦੋਂ ਅਸੀਂ ਉੱਥੇ ਜਾ ਕੇ ਚੈੱਕ ਕੀਤਾ ਤਾਂ ਇਹ ਮਤਲਬ ਕਿ ਡੈੱਡ ਬੋਡੀ ਜਿਹੜੀ ਸੀਗੀ, ਇਹ ਮਹੇਸ਼ ਕੁਮਾਰ ਦੀ ਸੀ, ਬਸੰਤ ਵਿਹਾਰ ਕਲੋਨੀ ਦੇ ਰਹਿਣ ਵਾਲਾ ਸੀ ਤੇ ਪੰਤਾਲੀ ਕੁ ਸਾਲ ਇਹਨਾਂ ਦੀ ਉਮਰ ਸੀ ਕਰੀਬ। ਤੋਂ ਇਹ ਤਫਤੀਸ਼ ਦੇ ਵਿੱਚ ਅਸੀਂ ਨਾਲ ਨਾਲ ਜੁਟ ਕੇ ਸਾਡੇ ਨਾਲ ਜਿਹੜੀ ਸਾਡੀ ਜਿਹੜੀ ਸੀਆਈ ਦੀ ਟੀਮ ਦੇ ਸਹਿਯੋਗ ਨਾਲ ਕੱਲ੍ਹ ਅਸੀਂ ਜਿਹੜਾ ਅ, ਚੌਵੀ ਘੰਟੇ ਦੇ ਅੰਦਰ ਅੰਦਰ ਹੀ ਜਿਹੜਾ ਸੀਗਾ ਦੋਸ਼ੀ ਸੀਗਾ, ਉਹਨੂੰ ਆਇਡੈਂਟੀਫਾਈ ਕਰ ਲਿਆ ਤੇ ਉਹਨੂੰ ਐਪਰੀਹੈਂਡ ਕਰਕੇ ਆਪਣਾ ਕੋਰਟ ਦੇ ਵਿੱਚ ਪੇਸ਼ ਕਰਤਾ। ਇੱਥੇ ਮੈਂ ਤੁਹਾਨੂੰ ਇਹ ਵੀ ਦੱਸਣਾ ਚਾਹੂੰਗਾ, ਜਿਹੜਾ ਇਹ ਕ੍ਰਾਈਮ ਕੀਤਾ ਸੀਗਾ, ਇਹ ਇੱਕ ਜੁਵੀਨਾਈਲ ਨੇ ਕੀਤਾ ਸੀਗਾ ਤੇ ਉਹਦੇ ਵਿੱਚ ਜੋ ਇਹਨੇ ਇੱਕ ਕੜਾ ਵਰਤਿਆ ਸੀਗਾ, ਇੱਕ ਤਲਵਾਰ ਵਰਤੀ ਸੀਗੀ, ਇੱਕ ਡੰਡਾ ਵਰਤਿਆ ਸੀ, ਇੱਕ ਮੰਜੇ ਦਾ ਬ- ਬਹੀ ਵਰਤੀ ਸੀਗੀ। ਉਹ ਜਿਹੜੀਆਂ ਸਾਰੀਆਂ ਚੀਜ਼ਾਂ ਅਸੀਂ ਰਿਕਵਰ ਕਰ ਲਈਆਂ ਨੇ ਤੇ ਇਹਦੀ ਅੱਗੇ ਤਫਤੀਸ਼ ਚੱਲ ਰਹੀ ਹੈ।
ਸਰ, ਵਜ੍ਹਾ ਰੰਜਿਸ਼ ਕੀ ਸੀ ਜੀ ਇਹਦੀ?
ਵਜ੍ਹਾ ਰੰਜਿਸ਼ ਸੀ, ਜਿਹੜਾ ਮ੍ਰਿਤਕ ਸੀਗਾ ਉਹ ਉਹਨੂੰ ਇਹ ਜਿਹੜਾ ਸੀਗਾ ਜੁਵੀਨਾਈਲ ਨੂੰ ਮਿਲ ਗਿਆ ਉੱਥੇ ਜਦੋਂ ਉਹ ਆਪਣੇ ਠੇਕੇਦਾਰ ਨੂੰ ਛੱਡਣ ਗਿਆ। ਇਹ ਪੇਂਟ ਦਾ ਕੰਮ ਕਰਦਾ ਸੀਗਾ। ਉੱਥੋਂ ਕੋਈ ਛੋਟੀ ਜਿਹੀ ਗੱਲ ਨੂੰ ਲੈ ਕੇ ਇਹਦੀ ਬਹਿਸ ਹੋ ਗਈ ਤੇ ਜਿਹੜਾ ਅ, ਮ੍ਰਿਤਕ ਸੀਗਾ, ਇਹਦਾ ਜਿਹੜਾ ਬੇਟਾ ਹੈ, ਉਹ ਵੀ ਜੇਲ੍ਹ 'ਚ ਹੈ ਕਿਸੇ ਕੇਸ ਦੇ ਵਿੱਚ। ਤੋਂ ਇਹ ਜੀ ਉਹਦੀ ਛੋਟੀ ਜਿਹੀ ਗੱਲ ਨੂੰ ਲੈ ਕੇ ਬਹਿਸ ਹੋ ਗਈ ਇਹਦੀ। ਉਹ ਜਿਹੜਾ ਸੀਗਾ ਐਕਿਊਜ਼ ਸੀਗਾ, ਐਕਿਊਜ਼ ਨੇ ਉੱਥੇ ਇੱਕ ਸਵੋਰਡ ਰੱਖੀ ਹੋਈ ਸੀ ਪਹਿਲਾਂ ਦੀ ਲੁਕੋ ਕੇ ਕੁਦਰਤੀ ਉੱਥੇ ਨੇੜੇ ਹੀ। ਉਹਨੇ ਤਲਵਾਰ ਨਾਲ ਪਹਿਲਾਂ ਹਮਲਾ ਕੀਤਾ, ਫਿਰ ਇੱਟਾਂ ਨਾਲ ਹਮਲਾ ਕੀਤਾ, ਅਲਟੀਮੇਟਲੀ ਪੱਥਰ ਮਾਰਿਆ ਉਹਦੇ ਸਿਰ ਦੇ ਵਿੱਚ ਤੇ ਉਹਨੂੰ ਜਿਹੜਾ ਉਹ ਗੰਦਾ ਨਾਲਾ ਸੀ ਉਹਦੇ ਵਿੱਚ ਸਿੱਟਤਾ। ਉਹਦੇ ਓਨਰ ਆ, ਉਹ ਕੱਲ੍ਹ ਸਾਨੂੰ ਨਹੀਂ ਮਿਲੇ। ਅੱਜ ਜਿਵੇਂ ਤੁਹਾਨੂੰ ਦੱਸਿਆ, ਕੱਲ੍ਹ ਦਾ ਹੀ ਤਾਂ ਕ੍ਰਾਈਮ ਹੈ, ਤੋਂ ਅਸੀਂ ਹੁਣ ਉਹਨੂੰ ਵੈਰੀਫਾਈ ਕਰਾਂਗੇ। ਜੇ ਉਹ ਵੈਰੀਫਿਕੇਸ਼ਨ ਨਾ ਹੋਈ ਤਾਂ ਉਹਦੇ ਅਗੇਂਸਟ ਵੀ ਜਿਹੜੀ ਬਣਦੀ ਕਾਰਵਾਈ ਉਹ ਕੀਤੀ ਜਾਊਗੀ।